ਸਤਿ ਸ਼੍ਰੀ ਅਕਾਲ ਜੀ। ਵੀਡੀਓ ਮੈਂ ਬਣਾ ਰਿਹਾ ਹਾਂ ਪਾਨ ਤੇ। ਮੇਰਾ ਮਕਸਦ ਵੀਡੀਓ ਬਣਾਉਣ ਦਾ ਇਹ ਹੈ ਕਿ ਅਸੀਂ ਕੁਦਰਤ ਦੇ ਨਾਲ ਜੁੜੀਏ। ਦੇਖੋ, ਪਾਨ ਕੁਦਰਤ ਨੇ ਕਿੰਨੀ ਵਧੀਆ ਨਿਆਮਤ ਦਿੱਤੀ ਹੋਈ ਹੈ ਔਰ ਖਾਣੇ ਤੋਂ ਬਾਅਦ ਪਾਨ ਜਿਹੜਾ ਉਹ ਆਮ ਖਾਣਾ ਚਾਹੀਦਾ ਹੈ। ਇਸ ਨੂੰ ਬੈਟਲ ਲੀਫ ਵੀ ਕਹਿੰਦੇ ਹਨ। ਪਾਨ ਜਿਹੜੇ ਨੇ ਆਮ ਤੌਰ ਤੇ ਇੱਕ ਚਮਤਕਾਰੀ ਜਿਹੜਾ ਇਹ ਮੰਨਿਆ ਜਾਂਦਾ ਹੈ। ਇਹ ਸਾਡੀ ਪਾਚਨ ਕਿਰਿਆ ਨੂੰ ਮਜ਼ਬੂਤ ਕਰਨ ਵਿੱਚ ਬਹੁਤ ਮਦਦ ਕਰਦਾ ਹੈ। ਤੁਸੀਂ ਖਾਣਾ ਖਾਣ ਤੋਂ ਬਾਅਦ ਅਗਰ ਪਾਨ ਖਾਂਦੇ ਹੋ ਤਾਂ ਤੁਹਾਡਾ ਖਾਣਾ ਜਲਦੀ ਹਜ਼ਮ ਹੋ ਜਾਏਗਾ। ਅਗਰ ਜੇ ਕਿਸੇ ਨੂੰ ਗਲਤੀ ਨਾਲ ਜ਼ਹਿਰ ਖਾਧਾ ਜਾਂਦਾ ਤਾਂ ਪਾਨ ਦਾ ਪੱਤਾ ਖਾ ਲਓ, ਤੁਹਾਡਾ ਜ਼ਹਿਰ ਜਿਹੜਾ ਉਹ ਅਸਰ ਘੱਟ ਜਾਏਗਾ। ਇਸ ਤੋਂ ਇਲਾਵਾ ਜਦੋਂ ਵੀ ਆਮ ਤੌਰ ਤੇ ਦੇਖਿਆ ਜਾਏ, ਜੋ ਪਹਿਲੇ ਕਿਸ਼ਤੀਆਂ ਪਾਣੀ ਦੇ ਵਿੱਚ ਇੱਕ ਜਗ੍ਹਾ ਦੂਜੀ ਜਗ੍ਹਾ ਜਾਂਦੀਆਂ ਸਨ, ਤਾਂ ਪਾਨ ਦਾ ਪੱਤਾ ਜਿਹੜਾ ਹੈ, ਉਸ ਨੂੰ ਪਾਣੀ ਦੇ ਵਿੱਚ ਰੱਖ ਦਿੰਦੇ ਸੀ ਤੇ ਜਿਹੜਾ ਪਾਨ ਹੈ, ਹਮੇਸ਼ਾ ਅਗਲਾ ਸਾਈਡ ਜਿਹੜੀ ਹੈ ਉਹ ਉੱਤਰ ਦਿਸ਼ਾ ਨੂੰ ਹੀ ਹੁੰਦੀ ਸੀ। ਇਸ ਕਰਕੇ ਆਉਣ ਜਾਣ ਦੇ ਸਾਧਨ ਲਈ ਪਾਨ ਦਾ ਪੱਤਾ ਬਹੁਤ ਹੀ ਸਹਾਇਕ ਹੈ। ਬਾਕੀ ਪਾਨ ਦਾ ਤਾਜ਼ਾ ਪੱਤਾ ਜਿਹੜਾ ਆਮ ਤੌਰ ਤੇ ਦੇਖਿਆ ਜਾਏ ਤਾਂ ਇਸ ਨੂੰ ਦੋਨਾਂ ਸਾਈਡਾਂ ਤੋਂ, ਅੱਗੋਂ ਅਤੇ ਪਿੱਛੋਂ ਕੱਟ ਦਿੰਦੇ ਹਨ, ਇਸ ਕਰਕੇ ਕਿਉਂਕਿ ਇਹਦੇ ਵਿੱਚ ਜ਼ਹਿਰ ਹੁੰਦਾ ਹੈ ਤੇ ਇਸ ਨੂੰ ਰੋਜ਼ਾਨਾ ਖਾਣ ਨਾਲ ਅਲਸਰ ਜਿਹੜਾ ਹੈ ਉਹ ਠੀਕ ਹੋ ਜਾਂਦਾ ਹੈ। ਅਲਸਰ ਦੀ ਦਰਦ ਜਿਹੜੀ ਹੈ ਉਹ ਵੀ ਠੀਕ ਹੋ ਜਾਂਦੀ ਹੈ। ਤੇ ਇਸ ਤੋਂ ਇਲਾਵਾ ਵਾਤ, ਪਿੱਤ ਤੇ ਕਫ ਉਹ ਵੀ ਆਮ ਤੌਰ ਤੇ ਠੀਕ ਹੋ ਜਾਂਦਾ ਹੈ। ਜੋੜਾਂ ਦੇ ਦਰਦ ਲਈ ਪਾਨ ਜਿਹੜਾ ਬਹੁਤ ਕਾਰਗਰ ਸਿੱਧ ਹੁੰਦਾ ਹੈ ਤੇ ਇਹ ਦਰਦ ਨੂੰ ਰਿਲੀਫ ਵੀ ਦਿੰਦਾ ਹੈ।
ਬਾਕੀ ਸਾਡੀ ਬਾਡੀ ਨੂੰ ਰਿਡਿਊਸ ਕਰਦਾ ਤੇ ਬਹੁਤ ਜ਼ਿਆਦਾ ਇਹਦਾ ਫਾਇਦਾ ਹੈ। ਪਾਨ ਜਿਹੜਾ ਆਮ ਤੌਰ 'ਤੇ ਗਲੂਕੋਜ਼ ਵਾਂਗੂ ਕੰਮ ਕਰਦਾ ਹੈ। ਜਿਵੇਂ ਪਾਨ ਹੈ, ਗੁਲਕੰਦ, ਸਪਾਰੀ, ਚੂਨਾ, ਕੱਥਾ, ਇਹ ਆਮ ਤੌਰ 'ਤੇ ਲਗਾ ਕੇ ਪਾਨ ਖਾਧਾ ਜਾਂਦਾ ਹੈ। ਪਾਨ ਜਿਹੜਾ ਇਹ ਪੂਜਾ ਲਈ ਵੀ ਵਰਤਿਆ ਜਾਂਦਾ ਹੈ ਤੇ ਇਸ ਤੋਂ ਇਲਾਵਾ ਕੈਲਸ਼ੀਅਮ, ਕੈਰੋਟੀਨ ਵਗੈਰਾ ਇਸ ਵਿੱਚ ਪਾਏ ਜਾਂਦੇ ਹਨ। ਬਾਕੀ ਅਗਰ ਤੁਹਾਡੇ ਦੰਦ ਕਮਜ਼ੋਰ ਹਨ, ਭੁਰਦੇ ਹਨ, ਤਾਂ ਪਾਨ ਦਾ ਜਿਹੜਾ ਉਹ ਖਾਣਾ ਚਾਹੀਦਾ ਹੈ। ਹਾਰਟ ਦੇ ਮਰੀਜ਼ਾਂ ਲਈ ਪਾਨ ਬਹੁਤ ਵਧੀਆ ਹੈ। ਕੈਂਸਰ ਨੂੰ ਇਹ ਆਮ ਤੌਰ 'ਤੇ ਕੰਟਰੋਲ ਕਰਦਾ ਹੈ। ਤੇ ਆਮ ਤੌਰ 'ਤੇ ਜੇ ਦੇਖਿਆ ਜਾਏ ਤੇ ਪੂਜਾ ਵਾਸਤੇ ਜਦੋਂ ਅਸੀਂ ਇਸ ਨੂੰ ਵਰਤਦੇ ਹਾਂ, ਸ਼ਹਿਦ, ਦਹੀਂ ਤੇ ਲੌਂਗ, ਇਹ ਪੂਜਾ ਵਾਸਤੇ ਪਾਨ ਦੇ ਪੱਤੇ ਵਿੱਚ ਰੱਖ ਕੇ ਵਰਤਿਆ ਜਾਂਦਾ ਹੈ। ਦੋਨਾਂ ਸਾਈਡਾਂ ਨੂੰ ਕੱਟ ਕੇ ਉਸ ਦੇ ਵਿੱਚ ਇਹ ਸਮਾਨ ਜਿਹੜਾ ਇਹ ਪਾ ਦਿੰਦੇ ਹਨ। ਬਾਕੀ ਇਸ ਦੀ ਵਰਤੋਂ ਜਿਹੜੀ ਆਮ ਤੌਰ 'ਤੇ ਜ਼ਰੂਰ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਅਸੀਂ ਆਮ ਤੌਰ 'ਤੇ ਦੇਖਿਆ ਹੈ ਵੀ ਸਪਾਰੀ, ਜਿਹੜੀ ਸਪਾਰੀ ਹੈ, ਉਹਦੇ ਬਾਰੇ ਇਹ ਕਿਹਾ ਗਿਆ ਹੈ ਵੀ ਇੱਕ ਸਪਾਰੀ ਸੱਭ ਤੇ ਭਾਰੀ। ਕਬਜ਼ ਨੂੰ ਤੇ ਦੂਰ ਕਰਦੀ ਕਰਦੀ ਹੈ, ਮੂੰਹ ਦੇ ਛਾਲੇ ਉਸ ਨੂੰ ਵੀ ਇਹ ਦੂਰ ਕਰਦੀ ਹੈ। ਪਾਚਨ ਤੰਤਰ ਲਈ ਬਹੁਤ ਹੀ ਮਜ਼ਬੂਤੀ ਦਾ ਕੰਮ ਕਰਦੀ ਹੈ, ਮਾਸਪੇਸ਼ੀਆਂ ਮਜ਼ਬੂਤ ਕਰਦੀ ਹੈ। ਪੇਟ ਦੇ ਜਿਨ੍ਹਾਂ ਦੇ ਕਿਰਮ ਨੇ, ਉਹਨਾਂ ਨੂੰ ਵੀ ਇਹ ਖਤਮ ਕਰਦੀ ਹੈ। ਅੰਤੜੀਆਂ ਦਾ ਰੋਗ ਜਿਹੜਾ ਉਹ ਸਪਾਰੀ ਠੀਕ ਕਰਦਾ ਹੈ। ਸਪਾਰੀ ਠੰਡੀ ਹੁੰਦੀ ਹੈ ਤੇ ਜਿਹੜਾ ਦਰਖਤ ਹੈ ਇਹਦਾ, ਇਹ ਗਰਮੀਆਂ ਵਿੱਚ ਹੁੰਦਾ ਹੈ। ਜਿਨ੍ਹਾਂ ਦਾ BP ਜ਼ਿਆਦਾ ਹੁੰਦਾ ਹੈ, ਘੱਟ ਨਹੀਂ ਹੁੰਦਾ, ਉਹਨਾਂ ਨੂੰ ਸਪਾਰੀ ਜਿਹੜੀ ਹੈ ਉਹ ਲੈਣੀ ਚਾਹੀਦੀ ਹੈ। ਜਿਨ੍ਹਾਂ ਦੇ ਪਿਸ਼ਾਬ 'ਚ ਜਲਨ ਹੈ, ਉਹਨਾਂ ਨੂੰ ਸਪਾਰੀ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਕਫ ਪਿੱਤ ਨੂੰ ਸਪਾਰੀ ਜਿਹੜੀ ਹੈ ਇਹ ਦੂਰ ਕਰਦੀ ਹੈ। ਜਿਨ੍ਹਾਂ ਦੇ ਆਮ ਤੌਰ 'ਤੇ ਜਲਨ, ਖੁਜਲੀ ਹੁੰਦੀ ਹੈ, ਸਪਾਰੀ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਭੁੰਨੀ ਹੋਈ ਸਪਾਰੀ ਜਿਹੜੀ ਹੈ ਵਾਤ, ਪਿੱਤ ਤੇ ਕਫ ਨੂੰ ਦੂਰ ਕਰਦੀ ਹੈ। ਜਿਨ੍ਹਾਂ ਭੈਣਾਂ ਦੀ ਯੋਨੀ ਆਮ ਤੌਰ 'ਤੇ ਢਿੱਲੀ ਹੋ ਜਾਂਦੀ ਹੈ, ਉਹਨਾਂ ਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਤੁਸੀਂ ਆਮ ਤੌਰ 'ਤੇ ਜਿਨ੍ਹਾਂ ਨੂੰ ਭੁੱਖ ਜ਼ਿਆਦਾ ਲੱਗਦੀ ਹੈ, ਉਹਨਾਂ ਨੂੰ ਵੀ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਜੋ ਜ਼ਖਮ ਜਲਦੀ ਠੀਕ ਨਹੀਂ ਹੁੰਦੇ ਜਾਂ ਖੂਨ ਵਗਦਾ ਰਹਿੰਦਾ ਹੈ, ਸਪਾਰੀ ਉਹਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੈ। ਸਪਾਰੀ ਦਾ ਪਾਊਡਰ ਜਾਂ ਪਾਣੀ ਬਲੀਡਿੰਗ ਨੂੰ ਰੋਕਣ ਵਿੱਚ ਬਹੁਤ ਮਦਦ ਕਰਦਾ ਹੈ। ਬਾਕੀ ਦਰਦਾਂ ਦੇ ਤੇਲ ਵਿੱਚ ਸਪਾਰੀ ਦਾ ਇਸਤੇਮਾਲ ਕੀਤਾ ਜਾਂਦਾ ਹੈ। ਗਰਮੀ ਕਰਕੇ BP ਵੱਧ ਜਾਵੇ ਤਾਂ ਖਾਣ ਤੋਂ ਬਾਅਦ ਸਪਾਰੀ ਜਿਹੜੀ ਆ ਉਹ ਲੈਣੀ ਚਾਹੀਦੀ ਹੈ। ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਵਧੀਆ ਹੈ, ਬਵਾਸੀਰ ਦੇ ਮਰੀਜ਼ਾਂ ਲਈ ਬਹੁਤ ਵਧੀਆ ਹੈ ਅਤੇ ਗਰਮੀਆਂ ਵਿੱਚ ਆਮ ਤੌਰ 'ਤੇ ਦੇਖਿਆ ਜਾਏ ਲੂ ਲੱਗ ਜਾਂਦੀ ਹੈ ਤਾਂ ਸਪਾਰੀ ਜਿਹੜੀ ਹੈ ਉਹ ਲੈਣੀ ਚਾਹੀਦੀ ਹੈ। ਅਤੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਬਵਾਸੀਰ ਦੇ ਖੂਨ ਦੇ ਮੌਕੇ ਨਹੀਂ ਹਟਦੇ ਤੇ ਸਪਾਰੀ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਬਾਕੀ ਇਹ ਦੇਖੋ, ਇਹ ਸਪਾਰੀ ਜਿਹੜੀ ਹੈ ਮੇਰੇ ਕੋਲ ਪਈ ਹੋਈ ਹੈ ਅਤੇ ਇਹ ਸਪਾਰੀ ਜਿਹੜੀ ਹੈ ਇਹ ਬਹੁਤ ਹੀ ਕਾਰਗਰ ਹੈ। ਬਾਕੀ ਅਗਰ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।